ਤੇ ਅੱਜ ਵੀ ਕਹਿ ਰਿਹਾ, ਮੈਂ ਕਲਗੀਆਂ ਵਾਲੇ ਦੇ ਗੁਣ ਗਾਉਂਦਾ। ਕਲਗੀਆਂ ਵਾਲਾ ਜਾਣੇ ਮੈਨੂੰ ਡਿਫੈਂਡਰ ਤੇ ਪਾਉਣਾ ਹੈ, ਕਲਗੀਆਂ ਵਾਲਾ ਜਾਣੇ ਮੈਨੂੰ ਰਿਕਸ਼ੇ ਤੇ ਪਾਉਣਾ ਹੈ, ਕਲਗੀਆਂ ਵਾਲਾ ਜਾਣੇ ਮੇਰੇ ਤੋਂ ਲੱਖ ਚ ਬੁਲਵਾਉਣਾ ਹੈ, ਕਲਗੀਆਂ ਵਾਲੇ ਦੀ ਮਰਜ਼ੀ ਹੈ ਮੈਨੂੰ ਪੰਜ ਬੰਦਿਆਂ ਚ ਬੁਲਵਾ ਲਵੇ, ਇਹ ਕਲਗੀਆਂ ਵਾਲੇ ਦੀ ਮਰਜ਼ੀ ਹੈ, ਉਹ ਜਾਣੇ। ਤੇ ਮੈਂ ਇਹ ਮੰਨਦਾ ਵੀਰਾ, ਜੇ ਗਾਉਣ ਵਾਲੇ ਬੱਲੇ ਬੱਲੇ ਦਾਦਾ ਦਾਦਾ ਕਰਦੇ ਨੇ, ਉਹਨਾਂ ਦਾ ਦੁਨੀਆ ਤੇ ਮੁੰਡਿਆਂ ਤੇ ਅਸਰ ਪੈਂਦਾ ਹੈ। ਸਿੰਘਾਂ ਦੀ ਚੜ੍ਹਦੀ ਕਲਾ ਵੀ ਇਦਾਂ ਹੋਣੀ ਚਾਹੀਦੀ ਹੈ ਤਾਂ ਜੋ ਨੌਜਵਾਨ ਵੀ ਪ੍ਰਭਾਵਿਤ ਹੋਣ। ਸੋਹਣੀਆਂ ਪੱਗਾਂ ਬੰਨੀਆਂ ਹੋਣ, ਮੁੰਡੇ ਕਹਿਣ ਪੱਗ ਬੰਨਣੀ ਹੈ। ਸੋਹਣੀ ਦਸਤਾਰ ਸਜਾਈ ਹੋਵੇ, ਮੁੰਡੇ ਕਹਿਣ ਸਜਣਾ। ਗ੍ਰੰਥੀ ਸਿੰਘ ਫੋਰਚੂਨਰ ਲਿਆਵੇਗਾ, ਮੁੰਡੇ ਕਹਿਣਗੇ ਅਸੀਂ ਵੀ ਗ੍ਰੰਥੀ ਬਣ ਸਕਦੇ, ਬਾਣੀ ਪੜਾਂਗੇ। ਯਾਰ ਆਹ ਵੀ ਕੰਮ ਹੈਗਾ, ਕੀਰਤਨ ਕਰਨਾ ਹੈ। ਹਰ ਗੱਲ ਨੂੰ ਨਫ਼ਰਤ ਵਾਲੇ ਪਾਸੇ ਨਾ ਲੈ ਕੇ ਜਾਓ, ਪ੍ਰਚਾਰ ਇਦਾਂ ਦਾ ਪੁੱਠਾ ਸਿੱਧਾ ਨਾ ਗੱਲਾਂ, ਸਿਰਫ ਇਦਾਂ ਬਹਾਨਾ ਬਣਾ ਲੈਨੇ ਅਸੀਂ। ਇੱਕ ਇੱਕ ਕੰਪਨੀ ਨੇ ਮੈਨੂੰ ਟੀ ਸੀਰੀਜ਼ ਨੇ ਲੈਂਡ ਕਰੂਜ਼ਰ ਗੱਡੀ ਦਿੱਤੀ ਸੀ ਚਾਰ ਵਿੱਚ, ਦੋ ਹਜ਼ਾਰ ਚਾਰ ਚ, ਬਾਈ ਸਾਲ ਪਹਿਲਾਂ। ਨਹੀਂ ਤੇ ਮੈਨੂੰ ਗੱਡੀਆਂ ਦੇਣ ਵਾਲੇ ਵੀਰ ਆਏ ਐ ਸਾਡੇ ਘਰੇ ਜੀ, ਪੰਜ ਪੰਜ ਖੜੀਆਂ ਅਮਰੀਕਾ 'ਚ। ਤੇ ਜੇ ਇੱਕ ਤੁਸੀਂ ਚਲਾਉਂਦੇ ਫਿਰੋਗੇ, ਕੁਛ ਨਹੀਂ ਸਾਡਾ ਵਿਗੜ ਚੱਲਿਆ। ਸਾਡੇ ਮੁੰਡੇ ਲਈ ਫਿਰਦੇ ਨੇ ਇਦਾਂ ਦੀਆਂ ਪੰਜਾਹ ਫਿਰਦੀਆਂ ਗੱਡੀਆਂ, ਸਾਨੂੰ ਨਹੀਂ ਫਰਕ ਪੈਂਦਾ। ਉਹ ਵੀ ਪਿਆਰ ਕਰਨ ਵਾਲਾ, ਉਹ ਵੀ ਮੈਂ ਨਹੀਂ, ਉਹ ਤੇ ਕਹਿੰਦੇ ਬਾਜਾਂ ਵਾਲੇ ਦਾ ਤਰਸ ਹੈ, ਇਹ ਵੀ ਕੋਈ ਤੇਰਾ ਪ੍ਰੇਮੀ ਹੋਣਾ, ਉਹ ਵੀ ਤੇਰਾ ਪ੍ਰੇਮੀ ਸੀ ਕੋਈ, ਮੇਰਾ ਪ੍ਰੇਮੀ ਨਹੀਂ, ਕਲਗੀਆਂ ਵਾਲੇ ਦਾ ਪ੍ਰੇਮੀ ਕੋਈ।